ਕਿ ਜਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਸਾਡੇ ਸਿੱਖਾਂ ਦੀ ਕਿੰਨੀ ਦੁਸ਼ਮਣ ਬਣੀ ਹੋਈ ਹੈ। ਉਹ ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਵੀ ਮਾਰਨਾ ਚਾਹ ਰਹੀ ਆ, ਸਾਡੇ ਕਿਸਾਨਾਂ ਨਾਲ ਵੀ ਕੋਈ ਗੱਲ ਨਹੀਂ ਸੁਣ ਰਹੀ, ਸਾਡੇ ਹੋਰ ਜੋ ਬੇਅਦਬੀਆਂ ਦੇ ਜੋ ਇਨਸਾਫ ਆ ਉਹ ਉਹ ਨਹੀਂ ਦੇ ਰਹੀ ਹੈ। ਹੋਰ ਹੋਰ ਸਰਕਾਰਾਂ ਬੇਅਦਬੀਆਂ ਦੇ ਇਨਸਾਫ ਵਾਸਤੇ ਬਣੀਆਂ, ਪਰ ਉਹ ਜੋ ਚੌਵੀ ਘੰਟੇ ਦਾ ਕਹਿੰਦੇ ਸੀ, ਮੁੜ ਕੇ ਹੁਣ ਆਪਣੇ ਢਾਈ ਤਿੰਨ ਸਾਲ ਇਸ ਸਰਕਾਰ ਨੂੰ ਹੋ ਚੱਲੇ ਆ ਤੇ ਬੇਅਦਬੀਆਂ ਦਾ ਇਨਸਾਫ ਤੇ ਕੀ ਹੁੰਦਾ ਸੀ, ਦਿਨ ਬ ਦਿਨ ਹੋਰ ਬੇਅਦਬੀਆਂ ਹੋ ਰਹੀਆਂ। ਉਹਦੇ ਵਾਸਤੇ ਜਿਹੜਾ ਇੱਕ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਵੀ ਜਾਰੀ ਕੀਤਾ ਕਿ ਉੱਥੇ ਹਰੇਕ ਗੁਰਦੁਆਰੇ 'ਚ ਜਿਹੜੀ ਆ ਉਹ ਚੌਵੀ ਘੰਟੇ ਉਹਦੀ ਤੇ ਕੁਛ ਪਹਿਰੇਦਾਰੀ ਹੋਣੀ ਚਾਹੀਦੀ ਆ, ਤੇ ਉਹਦੀ ਉਹਦੇ ਬਾਅਦ ਸ਼੍ਰੋਮਣੀ ਕਮੇਟੀ ਉਹਨੂੰ ਵੀ ਲਾਗੂ ਨਹੀਂ ਕਰ ਰਹੀ। ਦੂਸਰਾ ਜਿਹੜਾ ਆਪਾਂ ਇਹ ਜਿਹੜੀ ਸਾਡੇ ਕਿਸਾਨਾਂ ਦੀ ਆ ਜਾਂ ਸਾਡੇ ਨੌਜਵਾਨਾਂ ਦੀ ਆ, ਸਰਕਾਰ ਕੋਈ ਗੱਲ ਨਹੀਂ ਸੁਣ ਰਹੀ। ਹੁਣ ਤੁਸੀਂ ਐਡੀ ਬਹੁਮਤ ਦੇ ਬਾਵ ਜਿਤਾਉਣ ਦੇ ਬਾਵਜੂਦ ਵੀ ਸਰਕਾਰ ਉਹਨਾਂ ਅੰਮ੍ਰਿਤਪਾਲ ਨੂੰ ਜਾਂ ਹੋਰ ਉਹਨਾਂ ਦੇ ਜਿਹੜੇ ਸਾਥੀਆਂ ਤੇ ਐਨ ਐਸ ਏ ਹੋਰ ਵਧਾ ਰਹੀ ਹੈ, ਉਹਨੂੰ ਛੱਡ ਨਹੀਂ ਰਹੀ। ਇਹ ਜਿਹੜਾ ਕਿ ਜਿਹੜਾ ਕਿ ਆਪਣੇ ਸਾਰਿਆਂ ਨੂੰ ਇੱਕ ਬਹੁਤ ਵੱਡਾ, ਤੁਸੀਂ ਅੱਜ ਵੀ ਬੜਾ ਵੱਡਾ ਯੋਗਦਾਨ ਹੰਭਲਾ ਪਾ ਰਿਹਾ ਸਰਕਾਰ ਨੂੰ, ਮੇਰੇ ਖਿਆਲ ਕਿ ਤੁਸੀਂ ਜਗਾਉਣ ਵਾਸਤੇ ਕਾਮਯਾਬ ਹੋਵੋਗੇ। ਹੋਰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਤੇ ਜੋ ਆਪਾਂ ਦੇਖ ਰਹੇ ਹਾਂ ਕਿ ਸਾਡੀ ਜੋ ਰਵਾਇਤੀ ਲੀਡਰਸ਼ਿਪ ਸੀ, ਇਹ ਸਾਰੀਆਂ ਜਿਹੜੀਆਂ ਸਾਡੇ ਨਾਲ ਇਹ ਗੁਲਾਮੀ ਜਾਂ ਬਿਮਾਰੀਆਂ ਜਾਂ ਨਸ਼ਿਆਂ ਦਾ ਜੋ ਪ੍ਰਕੋਪ, ਇਹ ਸਾਡੀ ਲੀਡਰਸ਼ਿਪ ਦੀ ਅਣਗਹਿਲੀ ਕਰਕੇ ਆਇਆ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਨਹੀਂ, ਕਿਉਂਕਿ ਉਹਨਾਂ ਨੇ ਨਾ ਤੇ ਉਹ ਇੱਕ ਹੀ ਧਿਰ ਸੀ, ਉਹ ਰਾਜਨੀਤਿਕ ਤੌਰ ਤੇ ਵੀ ਇੱਕ ਕਾਬਜ਼ ਸੀ ਸਰਕਾਰ 'ਚ ਵੀ, ਤੇ ਉਹਨਾਂ ਦੇ ਅਧੀਨ ਹੀ ਸ਼੍ਰੋਮਣੀ ਕਮੇਟੀ ਸੀ। ਤੇ ਉਹਨਾਂ ਨੇ ਇਹ ਇਹ ਧਰਮ ਪ੍ਰਚਾਰ ਦਾ ਹੋਰ ਜਿਹੜੇ ਕੰਮ ਕਰਨੇ ਸੀ, ਗੁਰਦੁਆਰੇ ਦੀ ਸਾਂਭ ਸੰਭਾਲ ਚੰਗੀ ਤਰੀਕੇ ਨਾਲ ਕਰਨੀ ਸੀ, ਉਹ ਨਾ ਕੀਤੀ ਨਹੀਂ। ਉਹਨਾਂ ਨੇ ਜਿਹੜੇ ਗੁਰੂ ਦੋਖੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਸੀ, ਉਹਨਾਂ ਨਾਲ ਯਾਰੀਆਂ ਪਾ ਲਈਆਂ, ਉਹਨਾਂ ਨੂੰ ਹਰ ਮੋੜ ਤੇ ਬਚਾਉਣ ਦੀ ਕੋਸ਼ਿਸ਼ ਕੀਤੀ।
ਐਲਾਨ ਤਾਂ ਹੋ ਹੀ ਗਿਆ ਭਾਜੀ, ਰਾਜੋਆਣਾ ਸਾਹਿਬ ਜਥੇਦਾਰ ਹੁਣੇ ਆਣਗੇ ਬਾਹਰ।
ਉਹ ਜਿਹੜਾ ਜੇ ਤੁਸੀਂ ਸਾਰੇ ਜਾਣੇ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ ਬੜੇ ਵੱਡੇ ਵੱਡੇ ਖੁਲਾਸੇ ਹੋ ਰਹੇ ਆ ਕਿ ਉਹ ਉਹ ਕੀ ਕੀ ਹੁੰਦਾ ਰਿਹਾ।
ਜਿੰਨਾ ਦੁਨੀਆ 'ਚ ਸਾਰੇ ਇਕੱਠੇ ਹੋਣੇ
ਸਾਰੇ ਜਾਣੇ ਮਿਲ ਜੁਲ ਕੇ ਚੱਲਦੇ ਰਹੇ ਤੇ ਸਿੱਖ ਕੌਮ ਨਾਲ ਧਰੋਹ ਕਮਾਉਂਦੇ ਰਹੇ।
ਇਹ ਕਹਿੰਦੇ ਸਾਰੇ ਇਕੱਠੇ ਹੋ ਗਏ, ਸਾਰੇ ਨਿਹੰਗ ਸਿੰਘ, ਐਸਜੀਪੀਸੀ, ਜਿੰਨੇ ਸਿੱਖ ਇਕੱਠੇ ਹੋ ਗਏ, ਉਦੋਂ ਇਕੱਠੇ ਹੋਣੇ ਨਾਨਕਸਰ ਵਾਲੇ
ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਰਹੀਆਂ, ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਇਹ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖਹਿੜਾ ਛੁਡਾਈਏ। ਆਪਾਂ ਨੂੰ ਹੁਣ ਨੌਜਵਾਨਾਂ ਨੂੰ, ਨੌਜਵਾਨ ਆਗੂਆਂ ਨੂੰ ਅੱਗੇ ਲੈ ਕੇ ਆਈਏ।
ਨਿਹੰਗ ਵੱਖਰੇ ਚੱਲਦੇ, ਨਾਨਕਸਰ ਵੀ ਵੱਖਰੇ ਚੱਲਦੇ, ਦਰਬਾਰ ਸਾਹਿਬ ਕਮੇਟੀ ਵੱਖਰੀ ਚੱਲਦੀ, ਆਪੋ ਆਪਣੀ ਮਰਿਆਦਾ
ਇਹ ਇਹ ਤੁਸੀਂ ਸਾਰੇ ਇੱਕ ਅੰਮ੍ਰਿਤਪਾਲ ਠੀਕ ਹੈ ਕਿ ਉਹ ਜੇਲ੍ਹ 'ਚ ਆ, ਪਰ ਤੁਸੀਂ ਵੀ ਸਾਰੇ ਅੰਮ੍ਰਿਤਪਾਲ ਦੀ ਜਗ੍ਹਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ, ਤੇ ਤੁਸੀਂ ਵੀ ਤਕੜੇ ਹੋ
ਇਕੱਠੇ ਹੋਏ ਨਾ।
ਇੱਥੇ ਵੀ ਆਏ ਜਿਹੜੇ, ਇਹ ਅੱਜ ਹੀ ਇਕੱਠੇ ਹੋਏ।
ਨੌਜਵਾਨੋ, ਤੁਸੀਂ ਰਾਜਨੀਤੀ 'ਚ ਵੀ ਅੱਗੇ ਆਓ, ਤੁਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ, ਉਹ 'ਚ ਵੀ ਵੱਧ ਚੜ੍ਹ ਕੇ ਅੱਗੇ ਆਓ।
ਪ੍ਰੋਗਰਾਮ
ਤੇ ਜਿਹੜਾ ਕਿ ਆਪਾਂ ਇਹ ਜੋ ਇਹ ਹੋ ਰਿਹਾ ਸਾਡੇ ਸਮਾਜ 'ਚ, ਜੋ ਨਸ਼ਿਆਂ ਦਾ ਵਰਤਾਰਾ ਵਾ ਜਾਂ ਸਾਡੀ ਰਾਜਨੀਤਿਕ ਜਿਹੜੀ ਕਰਪਸ਼ਨ ਆ, ਇਹੋ ਜਿਹੇ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ, ਬਾਕੀ ਕੋਈ ਸਾਡੇ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ, ਸਾਡੀ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ ਹੈ।
ਸਹੀ ਗੱਲ ਹੈ ਕਿ ਬਾਬਾ ਸਾਹਿਬ ਇੰਨਾ ਇੰਨਾ ਝੰਡਾ ਹੋਇਆ, ਇਹਨਾਂ ਦਾ ਉਹ ਐਕਸੀਡੈਂਟ ਬਾਕੀ।
ਇਸ ਕਰਕੇ ਆਪਾਂ ਸਾਰੇ ਨੂੰ ਉੱਠੀਏ, ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਇਹ ਤਾਂ ਮਰਦਿਆਂ ਨਹੀਂ ਵੇਖ ਸਕਦੇ ਆਪਾਂ। ਆਉਣ ਵਾਲੀਆਂ ਪੀੜ੍ਹੀਆਂ ਆਪਣੀ ਨਸਲਕੁਸ਼ੀ ਹੋ ਰਹੀ ਆ। ਆਉਣ ਵਾਲੇ ਇਹ ਭਵਿੱਖ 'ਚ ਆਪਾਂ ਕੀ ਆਪਾਂ ਆਪਣਾ ਕੀ ਰੋਲ ਨਿਭਾ ਕੇ ਗਏ, ਉਹ ਵੀ ਵੇਖਿਆ ਜਾਣਾ। ਇਸ ਕਰਕੇ ਆਪਾਂ ਆਪਣੀਆਂ ਤੇ ਜ਼ਿੰਦਗੀਆਂ ਠੀਕ ਲੰਘ ਜਾਣਗੀਆਂ, ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਦੇ ਵਾਸਤੇ ਸਾਡਾ ਪਾਣੀ ਵੀ ਨਾ ਰਿਹਾ। ਜਿੱਦਾਂ ਰੱਖਾ ਸਿਧਾਣਾ ਜੀ ਹੋਰ ਗੁਜ਼ਾਰੇ ਵੀ ਬੋਲ ਕੇ ਗਏ, ਤਾਂ ਅਸੀਂ ਆਪ ਆਪਣੀ ਨੂੰ ਵੀ ਬਰਬਾਦ ਕਰ ਲਿਆ, ਅਸੀਂ ਹਵਾ ਨੂੰ ਵੀ, ਧਰਤੀ ਨੂੰ ਵੀ, ਮਿੱਟੀ ਨੂੰ ਵੀ, ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ। ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊਗਾ, ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਕਿ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘੱਟ ਵਰਤੋਂ ਵਾਲੀਆਂ ਫਸਲਾਂ, ਹੋਰ ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਤੇ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ, ਉਹਦੇ ਵਾਸਤੇ ਆਪਾਂ ਸਾਰੇ ਜਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਤੇ ਆਪ ਵੀ ਅੱਗੇ ਮੂਹਰੇ ਹੋ ਕੇ ਕੋਈ ਧਰਮ ਪ੍ਰਚਾਰ ਦੀ, ਕੋਈ ਖਾਲਸਾ ਵੀਰ ਵਾਂਗੂ ਆਪਾਂ ਲਹਿਰ ਖੜੀ ਕਰੀਏ ਤੇ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫਿਰ ਉਹਨਾਂ ਦਾ ਮੂੰਹ ਅਨੰਦਪੁਰ ਵਾਲੇ ਪਾਸੇ ਕਰੇ। ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕ ਹੋਵਾਂਗੇ, ਕਿਉਂ ਸਾਡੀ ਜਿਹੜੀ ਲੀਡਰਸ਼ਿਪ ਪੁਰਾਣੀ ਆ ਵੀ ਤੁਸੀਂ ਤੀਹ ਚਾਲੀ ਪੱਚੀ ਸਾਲ ਤੋਂ ਵੇਖ ਰਹੇ ਹੋ, ਉਹਨਾਂ ਦਾ ਉਹਨਾਂ ਦੇ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ। ਕਿਉਂ ਕੇਂਦਰ ਸਰਕਾਰ ਨੇ ਸਾਡੀ ਨਸਲਕੁਸ਼ੀ ਕਰਨੀ ਚਾਹ ਰਹੀ, ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਡਫਲੀਆਂ ਵਜਾ ਰਹੇ। ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਮਜਬੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਅਗਵਾਈ 'ਚ ਇੱਕ ਝੰਡੇ ਥੱਲੇ ਇਕੱਠੇ ਹੋਈਏ। ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਘਰ ਘਰ, ਪਿੰਡ ਪਿੰਡ ਤੱਕ ਪਹੁੰਚ, ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਾਣੇ ਜਿਹੜੇ ਯੋਗ ਆਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ 'ਚ ਆਪਣੀ ਵਾਗਡੋਰ ਦੇਈਏ। ਜਿਹੜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਆਉਣੀ ਆ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਸਾਰੇ ਚਰਨਾਂ 'ਚੋਂ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾਹ ਰਹੇ ਆ ਉਹ ਵੀ ਸਾਡੇ ਨਾਲ ਸੰਪਰਕ ਕਰਨਗੇ। ਆਪਾਂ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼ ਜਿਹੜੇ ਸਿੱਖ ਪੰਥ ਦੀ ਗੱਲ ਜੁਰਤ ਨਾਲ ਕਰ ਸਕਦੇ ਹੋਣ, ਉੱਤੇ ਪਹਿਰਾ ਦੇ ਸਕਦੇ ਹੋਣ, ਜਿਹੜੇ ਧਰਮ ਪਰਿਵਰਤਨ ਜੋ ਹੋ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਜੋ ਨਸ਼ੇ ਦਾ ਕਹਿਰ ਵਾਪਰ ਰਿਹਾ ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੇ ਨਿਆਰੇ ਹੁੰਦੇ ਆ ਉਹਨੂੰ ਬਰਕਰਾਰ ਰੱਖ ਸਕੀਏ। ਇਹ ਇਹ ਜਿਹੜੀਆਂ ਸਾਰੀਆਂ ਤੇ ਬੇਨਤੀਆਂ ਤੁਹਾਡੇ ਚਰਨਾਂ 'ਚ। ਬਾਕੀ ਇਹ ਚੀਜ਼ ਹੈ ਕਿ ਬਾਕੀ ਤੁਹਾਡਾ ਫਿਰ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਹੋਣ ਦੇ ਬਾਵਜੂਦ ਤੇ ਇੰਨਾ ਬਰਸਾਤ ਦਾ ਮੌਸਮ ਹੋਣ ਦੇ ਬਾਵਜੂਦ ਵੀ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੋਂ ਛੱਡ ਕੇ ਹਰਿਆਣੇ ਤੋਂ, ਰਾਜਸਥਾਨ ਤੋਂ, ਕਿੱਥੋਂ ਕਿੱਥੋਂ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਇਹ ਤੇ ਇੱਕ ਹਾਲਾਤ ਇੱਦਾਂ ਸੀ, ਇੱਕ ਪਹਿਲੀ ਵਾਰ ਆਪਾਂ ਇਹ ਪ੍ਰੋਗਰਾਮ ਕਰ ਰਹੇ ਸਾਂ, ਇੱਥੇ ਪ੍ਰਬੰਧਾਂ ਦੀ ਵੀ ਬੜੀ ਘਾਟ, ਕਈ ਚੀਜ਼ਾਂ ਰਹਿ ਗਈਆਂ ਹੋਣਗੀਆਂ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਤਕਲੀਫ ਝੱਲਣੀ ਪਈ ਤੇ ਤੁਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਕੁਝ ਸਹਿਣ ਕੀਤਾ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ ਹੰਭਲਾ ਮਾਰੀਏ ਕਿ ਆਪਾਂ ਜੋ ਆਪਣੀ ਹਉਮੈ ਹੰਕਾਰ ਤਿਆਗ ਕੇ ਖਾਲਸਾ ਪੰਥ ਦੀ ਗੁਰੂ ਪਾਤਸ਼ਾਹ ਦੀ ਚੜ੍ਹਦੀ ਕਲਾ ਖਾਲਸੇ ਦੇ ਬੋਲਬਾਲੇ ਲਈ ਆਪਾਂ ਸਾਰੇ ਜਣੇ।